ਜ਼ੋਰ ਦੀ ਬੋਲੋ। ਨਰੇਗਾ ਵਰਕਰ ਯੂਨੀਅਨ ਕਨਵੀਨਰ ਪੰਜਾਬ ਆਪਣੇ ਵਿਚਾਰ ਪੇਸ਼ ਕਰਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਕਾਨੂੰਨ ਬਹਾਲ ਕਰੋ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਤਾਨਾਸ਼ਾਹ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜੀ ਗੁਰਮੀਤ ਜੀ, ਅੱਜ ਜਿਹੜਾ ਧਰਨਾ ਲਗਾਇਆ ਜਾ ਰਿਹਾ, ਇਹ ਕੀ ਮੰਗਾਂ, ਮੁੱਖ ਮੰਗਾਂ ਨੇ?
ਪੰਜਾਬ ਦੀਆਂ ਅੱਠ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨ ਨੇ ਪਿਛਲੇ ਦਿਨੀਂ ਫੈਸਲਾ ਕਰਕੇ ਪੰਜਾਬ ਅੰਦਰ 2 ਦਿਨ, ਇਸ ਤੋਂ ਪਹਿਲਾਂ ਐਸਡੀਐਮ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਦਿੱਤੇ ਗਏ ਤੇ 2 ਦਿਨ ਜਿਹੜੇ ਆ 6 ਔਰ 7 ਤਰੀਕ ਨੂੰ ਇਹ ਧਰਨੇ ਡੀਸੀ ਦਫ਼ਤਰਾਂ ਮੂਹਰੇ ਲਾਏ ਜਾ ਰਹੇ ਆ। ਜਿਹਦੇ ਇਸ ਧਰਨੇ ਵਿੱਚ ਜਿਹੜੀ ਵਿਸ਼ੇਸ਼ ਗੱਲ ਰਲ ਗਈ ਆ ਕਿ ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਨੇ ਮਨਰੇਗਾ ਵਰਕਰਾਂ ਉੱਤੇ ਬਹੁਤ ਵੱਡਾ ਹਮਲਾ ਔਰ ਇੱਕ ਸਾਜ਼ਿਸ਼ ਰਚ ਦਿੱਤੀ ਆ ਮਨਰੇਗਾ ਨੂੰ ਖਤਮ ਕਰਨ ਦੀ। ਅਸੀਂ ਉਹਦੇ ਵਿਰੋਧ ਵਿੱਚ ਮੰਗ ਪੱਤਰ ਦੇਣਾ ਦੇਸ਼ ਦੇ ਰਾਸ਼ਟਰਪਤੀ ਨੂੰ, ਇੱਕ ਤਾਂ ਮਨਰੇਗਾ ਕਾਨੂੰਨ ਬਹਾਲ ਕੀਤਾ ਜਾਵੇ ਔਰ ਜਿਹੜਾ ਉਹਨਾਂ ਨੇ ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਬਣਾਇਆ, ਉਹ ਜਿਹੜਾ ਉਹ ਕਾਨੂੰਨ ਰੱਦ ਕੀਤਾ ਜਾਵੇ। ਤੇ ਉਹਦੇ ਨਾਲ ਹੀ ਅਸੀਂ ਮੰਗ ਕੀਤੀ ਆ ਕਿ ਘੱਟੋ ਘੱਟ 200 ਦਿਨ ਕੰਮ ਤੇ 700 ਰੁਪਇਆ ਦਿਹਾੜੀ ਜਿਹੜੀ ਆ ਉਹ ਮਜ਼ਦੂਰਾਂ ਨੂੰ ਦਿੱਤੀ ਜਾਵੇ, ਮਨਰੇਗਾ ਨਾਲ ਸੰਬੰਧਿਤ ਆ। ਇਸ ਕਰਕੇ ਅੱਜ ਦੇਸ਼ ਪੱਧਰ ਤੇ ਜਿਹੜਾ ਉਹਨਾਂ ਹਮਲਾ ਮਨਰੇਗਾ ਵਰਕਰਾਂ ਦੇ ਉੱਤੇ ਕੀਤਾ ਮੋਦੀ ਸਰਕਾਰ ਨੇ, ਲੋਕਾਂ ਵਿੱਚ ਰੋਹ ਆ ਔਰ ਦੂਸਰੀਆਂ ਧਿਰਾਂ ਵੀ ਇਸ ਕਾਨੂੰਨ ਨੂੰ ਬਹਾਲ ਕਰਾਉਣ ਲਈ ਮਨਰੇਗਾ ਨੂੰ ਲਗਾਤਾਰ ਲੜ ਰਹੀਆਂ। ਅਸੀਂ ਪੰਜਾਬ ਦੀਆਂ ਮੰਗਾਂ ਜਿਹੜੀਆਂ ਸਾਡੀਆਂ, ਉਹ ਮੈਂ ਸਮਝਾਂਗਾ ਵੀ ਮੈਂ, ਕਿਉਂਕਿ ਅਸੀਂ 2-2, 3-3 ਮਿੰਟ ਸਾਰਿਆਂ ਨੇ ਲਾਉਣੇ ਆ ਤੇ ਬਾਕੀ ਸਾਥੀ ਜਿਹੜੇ ਮੇਰੇ ਉਹ ਉਹਨਾਂ ਮੰਗਾਂ ਦੇ ਉੱਤੇ ਗੱਲ ਕਰਨਗੇ। ਲੇਕਿਨ ਮੁੱਖ ਮੰਗ ਸਾਡੀ ਇਸ ਵੇਲੇ ਪੰਜਾਬ ਦੇ ਅੰਦਰ ਵੀ ਜਿਹੜੀ ਆ ਪੰਜਾਬ ਦੀ ਸਰਕਾਰ ਤੋਂ ਆ ਕਿ ਉਹ ਘੱਟੋ ਘੱਟ ਪੰਜਾਬ ਦੇ ਜਿਹੜੇ ਖੇਤ ਮਜ਼ਦੂਰ ਆ, ਉਹਨਾਂ ਨੂੰ 700 ਰੁਪਏ ਦਿਹਾੜੀ ਤੈਅ ਕਰੇ। ਖੇਤ ਮਜ਼ਦੂਰਾਂ ਦੀ ਦਿਹਾੜੀ ਜਿਹੜੀ ਆ 700 ਰੁਪਈਆ ਦਿਹਾੜੀ ਤੈਅ ਕਰੇ ਔਰ ਉਹਦੇ ਨਾਲ ਜਿਹੜੇ ਪਿੰਡਾਂ ਦੇ ਗਰੀਬ ਲੋਕ ਆ, ਛੋਟੇ ਘਰਾਂ ਵਾਲੇ ਆ, ਬਿਨਾਂ ਘਰਾਂ ਤੋਂ ਆ, ਉਹਨਾਂ ਨੂੰ ਮਕਾਨ ਦਿੱਤੇ ਜਾਣ ਤੇ ਬਾਕੀ ਮੰਗਾਂ ਮੇਰੇ ਸਾਥੀ ਕਹਿਣਗੇ। ਸੋ ਇਸ ਕਰਕੇ ਅੱਜ ਦਾ ਇਹ ਰੋਹ ਭਰਿਆ ਧਰਨਾ ਜਿਹੜਾ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਦਫ਼ਤਰ ਸਾਹਮਣੇ ਹੈ ਤੇ ਅਸੀਂ ਮੰਗ ਕਰਦੇ ਹਾਂ ਫਿਰ ਜ਼ੋਰਦਾਰ ਸ਼ਬਦਾਂ ਨਾਲ ਮੋਦੀ ਸਰਕਾਰ ਤੋਂ ਇਹ ਕਾਨੂੰਨ ਤੁਰੰਤ ਜਿਹੜਾ ਰੱਦ ਕੀਤਾ ਜਾਵੇ ਤੇ ਮਨਰੇਗਾ ਬਹਾਲ ਕੀਤਾ ਜਾਵੇ, ਨਹੀਂ ਤਾਂ ਦੇਸ਼ ਦੇ ਲੋਕ ਵੱਡੀ ਪੱਧਰ ਤੇ ਇਸ ਦੇ ਵਿਰੁੱਧ ਯੁੱਧ ਕਰਨਗੇ, ਲੜਨਗੇ ਔਰ ਮਜਬੂਰ ਕਰਨਗੇ ਕੇਂਦਰ ਦੀ ਸਰਕਾਰ ਨੂੰ।
ਕੀ ਲੱਗਦਾ, ਇਸ ਤੋਂ ਪਹਿਲਾਂ ਕਿਸਾਨਾਂ ਨੂੰ ਕਾਨੂੰਨ ਦੇ ਦਿੱਤੇ ਗਏ ਸੀ ਨਵੇਂ ਕਿ ਇਹ?
ਹਾਂ, ਜਿਹੜੇ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਾਏ ਸੀ ਕਿਸਾਨਾਂ ਉੱਤੇ ਹਮਲਾ ਕਰਨ ਲਈ, ਉਹਨਾਂ ਦੇ ਵਿਰੋਧ ਵਿੱਚ ਪੰਜਾਬ ਚੋਂ 12, 32 ਜਥੇਬੰਦੀਆਂ ਉੱਠੀਆਂ।
ਮਨਰੇਗਾ ਨੂੰ ਲੈ ਕੇ।
ਉਹ ਦੇਸ਼ ਦੀ ਮੂਵਮੈਂਟ ਬਣੀ, ਦੁਨੀਆ ਦੀ ਮੂਵਮੈਂਟ ਬਣੀ ਔਰ ਅਸੀਂ ਇਹ ਬਿਲਕੁਲ ਜਾਣਦੇ ਹਾਂ, ਸਾਰੀਆਂ ਸਾਡੀਆਂ ਜਥੇਬੰਦੀਆਂ ਆਲ ਇੰਡੀਆ ਦੀ ਵੀ, ਕਿ ਅਸੀਂ ਇਸ ਮੂਵਮੈਂਟ ਨੂੰ ਉਸ ਪੱਧਰ ਤੱਕ ਹੀ ਖੜਾਂਗੇ ਜਦ ਤੱਕ ਇਹ ਮਨਰੇਗਾ ਬਹਾਲ ਨਹੀਂ ਹੁੰਦਾ। ਲੜਦੇ ਰਹਾਂਗੇ, ਲੜਾਂਗੇ।
ਤੇ ਕਿਸਾਨ ਜਥੇਬੰਦੀਆਂ ਨਾਲ ਵੀ ਕੋਈ ਗੱਲਬਾਤ ਹੋ ਰਹੀ ਕਿ ਨਾਲ ਤੁਹਾਡੇ ਸੰਘਰਸ਼ ਦੇ ਨਾਲ?
ਬਿਲਕੁਲ, ਕਿਸਾਨ ਜਥੇਬੰਦੀਆਂ ਨਹੀਂ, ਜਿਹੜੇ ਟ੍ਰੇਡ ਯੂਨੀਅਨ ਵਰਕਰ ਆ, ਉਹ ਵੀ ਸਾਡੇ 12 ਤਰੀਕ ਨੂੰ, 12 ਫਰਵਰੀ ਨੂੰ ਦੇਸ਼ ਅੰਦਰ ਹੜਤਾਲ ਕੀਤੀ ਜਾ ਰਹੀ ਆ। ਉਹ ਟ੍ਰੇਡ ਯੂਨੀਅਨ ਨਾਲ ਵੀ, ਕਿਸਾਨ ਜਥੇਬੰਦੀਆਂ ਤੇ ਅਸੀਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਆ। ਲੜਾਈ ਨੂੰ ਅੱਗੇ ਵਧਾਵਾਂਗੇ, ਤਕੜੀ ਕਰਾਂਗੇ, ਇਸ ਮੋਦੀ ਸਰਕਾਰ ਨੂੰ ਝੁਕਾਵਾਂਗੇ।
ਮੇਰਾ ਨਾਮ ਦੀਪਕ ਤਲਵਾੜਾ ਹੈ। ਮਨਰੇਗਾ ਵਰਕਰ ਯੂਨੀਅਨ ਪੰਜਾਬ ਦਾ ਮੈਂ ਸੂਬਾ ਕਨਵੀਨਰ ਹੈ। ਅੱਜ ਦਾ ਜਿਹੜਾ ਧਰਨਾ ਹੈ, ਇਹ ਪੰਜਾਬ ਦੀਆਂ ਅੱਠ ਪੇਂਡੂ ਮਜ਼ਦੂਰ ਜਥੇਬੰਦੀਆਂ ਦੇ ਸੱਦੇ ਤੇ ਦਿੱਤਾ ਜਾ ਰਿਹਾ, ਜਿਹਦੇ ਤਹਿਤ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਮੂਹਰੇ ਧਰਨਾ ਦੇ ਕੇ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਹੈ। ਇਹ ਮੰਗ ਪੱਤਰ ਜਿਹੜਾ ਹੈ, ਉਹ ਮੋਦੀ ਸਰਕਾਰ ਨੂੰ ਭੇਜਿਆ ਜਾਣਾ ਹੈ ਔਰ ਧਰਨਾ ਜਿਹੜਾ ਹੈ, ਉਹ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਹੈ, ਜਿਨ੍ਹਾਂ ਨੇ ਮਨਰੇਗਾ ਕਾਨੂੰਨ ਬਦਲ ਕੇ ਨਵਾਂ VB-G RAM G ਕਾਨੂੰਨ ਲਿਆਂਦਾ ਹੈ, ਜਿਹੜਾ ਕਿ ਬਿਲਕੁਲ ਮਜ਼ਦੂਰ ਵਿਰੋਧੀ ਹੈ। ਇਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵਿਸ਼ਾਲ ਜਿਹੜਾ ਆ ਰੋਸ ਪ੍ਰਦਰਸ਼ਨ ਕਰਕੇ ਇੱਕ ਜਿਹੜੀ ਹੈ ਵਿਸ਼ਾਲ ਜੰਗ ਜਿੱਤੀ ਸੀਗੀ ਮੋਦੀ ਸਰਕਾਰ ਦੇ ਖਿਲਾਫ। ਉਸੇ ਤਰਜ਼ ਦੇ ਉੱਪਰ ਹੁਣ ਇੱਕ ਨਵਾਂ ਕਾਨੂੰਨ ਜਿਹੜਾ ਲਿਆਂਦਾ ਹੈ, ਜਿਹਦਾ ਮਨਰੇਗਾ ਦੇ ਸਮੂਹ ਜਥੇਬੰਦੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹ ਵਿਰੋਧ ਕਰ ਰਹੀਆਂ ਨੇ, ਜਿਹਦੇ ਤਹਿਤ ਅੱਜ 7 ਤਰੀਕ ਨੂੰ ਹੁਸ਼ਿਆਰਪੁਰ ਵਿਖੇ ਧਰਨਾ ਦਿੱਤਾ ਜਾ ਰਿਹਾ। ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਧਰਨੇ ਦਿੱਤੇ ਜਾ ਰਹੇ ਨੇ ਔਰ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਆਪਣੀਆਂ ਮੰਗਾਂ ਤੇ ਮਨਰੇਗਾ ਦੀ ਮੰਗ ਨੂੰ ਲੈ ਕੇ ਧਰਨੇ ਦਾ ਐਲਾਨ ਕੀਤਾ, ਜਿਹਦੇ ਵਿੱਚ ਮਨਰੇਗਾ ਵਰਕਰ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ। 2 ਤਰੀਕ ਨੂੰ, 2 ਫਰਵਰੀ 2026 ਨੂੰ ਮਨਰੇਗਾ ਜਿਹੜੀ ਹੈ ਉਹਦੇ ਪੂਰੇ 20 ਸਾਲ ਹੋਣ ਜਾ ਰਹੇ ਆ। ਅੱਜ ਦਿੱਲੀ ਦੇ ਵਿੱਚ ਮਨਰੇਗਾ ਜਥੇਬੰਦੀਆਂ ਦੀ ਜਿਹੜੀ ਹੈ ਇੱਕ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਅਗਲਾ ਐਕਸ਼ਨ ਉਲੀਕਿਆ ਜਾਏਗਾ, ਉਹ ਵੀ ਜਿਹੜਾ ਪੰਜਾਬ ਦੇ ਵਿੱਚ ਅਸੀਂ ਜਿਹੜਾ ਪੂਰਾ ਕਰਾਂਗੇ। ਇਹਦੇ ਨਾਲ ਹੀ 12 ਫਰਵਰੀ ਨੂੰ ਆਲ ਇੰਡੀਆ ਦੀ ਸਟ੍ਰਾਈਕ ਦਿੱਤੀ ਗਈ ਹੈ। ਉਹਦੇ ਵਿੱਚ ਟ੍ਰੇਡ ਯੂਨੀਅਨਾਂ, ਮੁਲਾਜ਼ਮ ਜਥੇਬੰਦੀਆਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੀਆਂ ਸ਼ਮੂਲੀਅਤ ਕਰਨਗੀਆਂ। ਉਹਦੇ ਵਿੱਚ ਪੰਜਾਬ ਦੀ ਮਨਰੇਗਾ ਵਰਕਰ ਯੂਨੀਅਨ ਨੇ ਪੂਰਾ ਐਲਾਨ ਕੀਤਾ ਕਿ ਅਸੀਂ ਉਸ ਜਿਹੜੀ ਆ ਸਟ੍ਰਾਈਕ ਹੈ ਆਲ ਇੰਡੀਆ ਦੀ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਆਪਣੀ ਮੰਗ ਨੂੰ ਉਭਾਰਾਂਗੇ। ਧੰਨਵਾਦ।